ਸਵਾਗਤ ਹੈ ਜੀ ਸਭ ਦਾ ਨਿਊਜ਼ ਬਾਈ ਟੀਵੀ ਚੈਨਲ ਤੇ। ਸੋ ਅੱਜ ਅਸੀਂ ਪਿੰਡ ਰੰਧਾਵਾ ਮਸੰਦਾ ਵਿੱਚ ਪਹੁੰਚੇ ਹਾਂ। ਸੋ ਜਿੱਥੇ ਬਹੁਤ ਹੀ ਅ, ਬਹੁਤ ਇੱਕ ਨਾਮੀ ਸ਼ਖਸੀਅਤ ਨਾਲ ਤੁਹਾਨੂੰ ਆਪਾਂ ਮਿਲਾਉਣ ਜਾ ਰਹੇ ਹਾਂ। ਸੋ ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਸੋ ਇੰਜੀਨੀਅਰ ਰਣਜੀਤ ਮਾਹੀ ਸਾਹਿਬ, ਸੋ ਮਿਊਜ਼ਿਕ ਵੇਵਸ ਕੰਪਨੀ ਜੋ ਪ੍ਰੋਡਿਊਸਰ ਡਾਇਰੈਕਟਰ ਨੇ, ਸੋ ਉਹਨਾਂ ਨਾਲ ਆਪਾਂ ਇੱਥੇ ਗੱਲਬਾਤ ਕਰਨ ਲਈ ਪਹੁੰਚੇ ਪਹੁੰਚੇ ਹਾਂ ਪਿੰਡ ਦੇ ਵਿੱਚ, ਸੋ ਉਹਨਾਂ ਦੇ ਘਰ ਵਿੱਚ। ਸੋ ਉਹਨਾਂ ਨੇ ਕਾਫੀ ਜਿਹੜੇ ਗਾਣੇ ਅ, ਬਹੁਤ ਜਿਹੜੇ ਸਮਾਜ ਦੀ ਵਿੱਚ ਝੋਲੀ ਵਿੱਚ ਪਾਏ ਆ, ਬਹੁਤ ਗਾਣੇ ਜਿਹੜੇ ਉਹਨਾਂ ਨੇ ਹਿੱਟ ਦਿੱਤੇ ਆ। ਸੋ ਉਹਨਾਂ ਆਪਾਂ ਗਾਣਿਆਂ ਦੀ ਵੀ ਗੱਲਬਾਤ ਕਰਾਂਗੇ, ਸੋ ਕਿਹੜੇ ਕਿਹੜੇ ਗਾਣੇ ਉਹਨਾਂ ਨੇ ਹਿੱਟ ਦਿੱਤੇ ਆ। ਸੋ ਸਭ ਤੋਂ ਪਹਿਲਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਨਾਲ ਜਿਹੜੇ ਇਹ ਇਸ ਲਾਈਨ 'ਚ ਆਏ ਕਿੱਦਾਂ, ਇਹਨਾਂ ਨੇ ਕੰਪਨੀ ਕਿੱਦਾਂ ਖੋਲ੍ਹੀ, ਸੋ ਕਲਾਕਾਰਾਂ ਨਾਲ ਇਹਨਾਂ ਨੇ ਕਿੱਦਾਂ ਰਾਬਤਾ ਕਾਇਮ ਕੀਤਾ। ਸੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸਾਡੇ ਬਹੁਤ ਹੀ ਵਧੀਆ ਸਾਡੇ ਅਜੀਜ਼ ਅ, ਦ- ਦੋਸਤ, ਉਹ ਸਾਡੇ ਭਰਾ ਜੀ ਅ, ਇੰਜੀਨੀਅਰ ਰਣਜੀਤ ਮਾਹੀ ਜੀ। ਸੋ ਸ- ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ ਸੋ ਸਾਡੇ ਰਣਜੀਤ ਮਾਹੀ ਜੀ। ਸੋ ਅ, ਸਵਾਗਤ ਹੈ ਜੀ ਤੁਹਾਡਾ ਚੈਨਲ ਤੇ ਰਣਜੀਤ ਮਾਹੀ ਸਾਹਿਬ, ਪਹੁੰਚੋ ਜੀ, ਆ ਜਾਓ ਜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਜੈ ਭੀਮ, ਜੈ ਭਾਰਤ ਜੀ। ਬਹੁਤ ਧੰਨਵਾਦ ਨਿਊਜ਼ ਬਾਈ ਟੀਵੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਔਰ ਅਸੀਂ ਸਵਾਗਤ ਕਰਦੇ ਹਾਂ ਪਿੰਡ ਰੰਧਾਵਾ ਮਸੰਦਾ ਵਿੱਚ ਤੇ ਦਿਲਬਾਗ ਸੱਲਣ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ।
ਜੀ ਜੀ।
ਤੋ ਦਿਲਬਾਗ ਸੱਲਣ ਜੀ ਇੱਥੇ ਪਹੁੰਚੇ ਆ, ਅਸੀਂ ਵਿਸ਼ੇਸ਼ ਇਹਨਾਂ ਦੀ ਪੂਰੀ ਟੀਮ ਦੇ ਧੰਨਵਾਦੀ ਹਾਂ ਜੀ।
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਪੂਰਾ ਸਵਾਗਤ ਹੈ ਚੈਨਲ ਤੇ। ਸੋ ਅ, ਬਹੁਤ ਤੁਸੀਂ ਅ, ਮੈਂ ਪਹਿਲਾ ਸਵਾਲ ਮੇਰਾ ਇਹੀ ਆ ਵੀ ਪਹਿਲਾਂ ਤਾਂ ਤੁਸੀਂ ਦੱਸੋ ਵੀ ਜਿਹੜੀ ਮਿਊਜ਼ਿਕ ਵੇਵਜ਼ ਤੁਹਾਡੀ ਕੰਪਨੀ ਆ, ਜਿਹੜੀ ਤੁਸੀਂ ਅ, ਸ਼ੁਰੂਆਤ ਕੀਤੀ ਸੀ, ਸੋ ਕਦੋਂ ਸ਼ੁਰੂਆਤ ਕੀਤੀ ਸੀ, ਕਿਹੜਾ ਗਾਣਾ ਪਹਿਲਾਂ ਉਹਦੇ ਵਿੱਚ ਤੁਸੀਂ ਦਿੱਤਾ ਸੀ?
ਅ, ਇਸ ਕੰਪਨੀ ਦੇ ਜਿਹੜੇ ਸਾਡੇ ਓਨਰ ਨੇ, ਮਾਲਕ ਨੇ, ਸਾਡੇ ਮੇਰੇ ਛੋਟੇ ਬ੍ਰਦਰ ਅਮਨ ਮਾਹੀ ਜੀ ਤੇ ਸਾਡੇ ਮੈਡਮ ਅ, ਰਾਜਵਿੰਦਰ ਕੌਰ ਜੀ, ਉਹਨਾਂ ਨੇ ਇਹ ਜੋ ਵਿਚਾਰ ਦੀ ਜੋ ਕੰਪਨੀ ਨੂੰ ਖੋਲ੍ਹਣ ਦਾ ਇੱਕ ਉਹਨਾਂ ਦੇ ਵਿਚਾਰ ਆਇਆ ਸੀ ਵੀ ਇਹ ਜਿਹੜਾ ਕੰਪਨੀ ਖੋਲ੍ਹੀ ਜਾਵੇ ਜਿਹੜੀ ਕਿ ਮਿਸ਼ਨ ਨੂੰ ਸਮਰਪਿਤ ਹੋਵੇ ਤੇ ਸਾਡੇ ਜਿਹੜੇ ਵੀ ਮਾਨਵਤਾਵਾਦੀ ਰਹਿਬਰ ਹੋਏ ਆ, ਅ, ਬਾਬਾ ਸਾਹਿਬ ਤੇ ਸਤਿਗੁਰੂ ਰਵਿਦਾਸ ਮਹਾਰਾਜ ਤੇ ਹੋਰ ਵੀ ਜਿੰਨੇ ਆਪਣੇ ਮਹਾਂਪੁਰਸ਼, ਮਾਨਵਤਾਵਾਦੀ ਮਹਾਂਪੁਰਸ਼ ਹੋਏ ਆ, ਉਹਨਾਂ ਦੇ ਮਿਸ਼ਨ ਨੂੰ ਜੋ ਹੈ ਫੈਲਾਉਣ ਦੇ ਲਈ ਗਾਇਕੀ ਦੇ ਰਾਹੀਂ ਜਾਂ ਸੱਭਿਆਚਾਰਕ ਤਰੀਕੇ ਦੇ ਰਾਹੀਂ ਉਹਨਾਂ ਨੂੰ ਇੱਕ ਫੈਲਾਇਆ ਜਾਵੇ, ਇਹ ਉਹਨਾਂ ਦਾ ਵਿਚਾਰ ਸੀ ਐਕਚੁਅਲੀ।
ਜੀ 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 ਜੀ। ਸੋ ਉਹਨਾਂ ਵੱਲੋਂ ਮੈਨੂੰ ਇਹ ਦੱਸੋ ਵੀ ਜਿਹੜਾ ਗਾਣਾ ਅ, ਜਿਹੜਾ ਪਹਿਲਾ ਫਸਟ ਜਿਹੜਾ ਗਾਣਾ ਜਿਹੜਾ ਉਹ ਕਦੋਂ ਕਿਸ ਟਾਈਮ ਦਿੱਤਾ ਸੀਗਾ, ਕਿੰਨੇ ਸਾਲ ਹੋ ਗਏ ਇਸ ਕੰਪਨੀ ਦੇ ਵਿੱਚ?
ਇਹ ਹਾਂਜੀ, ਇਸ ਕੰਪਨੀ ਦੇ ਵਿੱਚ ਲਗਭਗ ਮੈਨੂੰ ਲੱਗਦਾ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੀਂ ਪਹਿਲਾ ਜਿਹੜਾ ਇਹਦਾ ਟਰੈਕ ਕੀਤਾ ਸੀ ਤੇ ਮੂਲ ਨਿਵਾਸੀ, ਜਿਸ ਦੇ ਕਲਾਕਾਰ ਮਲਕੀਤ ਬਵੇਲੀ ਜੀ ਸਨ, ਤੇ ਉਹ ਗੀਤ ਵੀ ਕਾਫੀ ਮਕਬੂਲ ਹੋਇਆ ਸੀ।
ਜੀ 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 ਜੀ
ਤੇ ਉਸ ਤੋਂ ਬਾਅਦ ਜਿਹੜਾ ਅਸੀਂ ਟਰੈਕ ਦੀ ਜਿਹੜੀ ਲਾਈਨ ਆ ਇੱਦਾਂ ਹੀ ਚੱਲਦੀ ਰਹੀ।
ਜੀ ਜੀ। ਸੋ ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਕਿੰਨੇ ਕੁ ਜਿਹੜੇ ਗਾਣੇ ਰਿਕਾਰਡ ਕਰ ਚੁੱਕੇ ਹੋ ਔਰ ਕਿਹਨਾਂ ਕਲਾਕਾਰਾਂ ਨੇ ਤੁਹਾਡੇ ਗਾਣੇ ਗਾਏ ਆ ਇਸ ਕੰਪਨੀ ਦੇ ਵਿੱਚ?
ਅ, ਇਸ ਕੰਪਨੀ ਦੇ ਵਿੱਚ ਲਗਭਗ ਸੱਠ ਤੋਂ ਜ਼ਿਆਦਾ ਜਿਹੜੇ ਆ ਅਸੀਂ ਗੀਤ ਕਰ ਚੁੱਕੇ ਹਾਂ।
ਜੀ ਜੀ
ਇਹ ਐਕਚੁਅਲੀ ਇਹਦੇ ਵਿੱਚ ਪੂਰੀ ਟੀਮ ਦਾ ਸਿਹਰਾ ਹੁੰਦਾ, ਇਕੱਲਾ ਐਕਚੁਅਲੀ ਇੱਕ ਪਰਸਨ ਨਹੀਂ ਕਰ ਸਕਦਾ। ਜਦੋਂ ਮਿਸ਼ਨ ਦੀ ਗੱਲ ਆਉਂਦੀ ਆ, ਮਿਸ਼ਨਰੀ ਗੀਤਾਂ ਨੂੰ ਲਿਖਣਾ, ਗਾਉਣਾ, ਉਹਦੀ ਫਿਲਮਾਂਕਣ ਜਿਹੜਾ ਆ, ਉਹ ਆਮ ਡਾਇਰੈਕਟਰ ਜਾਂ ਜਿਹੜੇ ਆ ਗਾਉਣ ਵਾਲੇ ਉਹ ਨਹੀਂ ਕਰ ਸਕਦੇ।
ਜੀ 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 ਜੀ
ਉਹ ਇੱਕ ਪੂਰੀ ਪਲੈਨਿੰਗ ਦੇ ਤਹਿਤ ਕੀਤਾ ਜਾਂਦਾ। ਉਹਦੇ ਲਈ ਸਾਨੂੰ ਉਹਨਾਂ ਦਾ ਇਤਿਹਾਸ ਪਤਾ ਹੋਣਾ ਚਾਹੀਦਾ।
ਜੀ ਜੀ ਜੀ
ਅਤੇ ਮੈਂ ਧੰਨਵਾਦ ਧੰਨਵਾਦ ਕਰਦਾ ਸਾਡੇ ਸੀ ਐਮ ਟੀ ਸਟੂਡੀਓ ਦਾ, ਜਿਨ੍ਹਾਂ ਨੇ ਵੀਡੀਓ ਵੀ ਬਣਵਾਈ ਆ।
ਜੀ ਜੀ
ਉਹਨੇ ਆਪਣੀ ਮਿਸ਼ਨ ਦੇ ਤਹਿਤ ਹੀ ਵੀਡੀਓ ਬਣਾਈ ਆ, ਕੋਈ ਨਿਰਸਵਾਰਥ ਹੋ ਕੇ।
ਜੀ ਜੀ
ਔਰ ਜਿਹੜੇ ਗੀਤਕਾਰ ਆ ਉਹਨਾਂ ਨੇ ਵੀ। ਔਰ ਮੈਂ ਹੁਣ ਜਿਹੜੇ ਸਾਡੇ ਲਗਭਗ ਸੱਠ ਤੋਂ ਲੱਗਦਾ ਜ਼ਿਆਦਾ ਟਰੈਕ ਆ ਚੁੱਕੇ ਆ, ਜਿਸ ਵਿੱਚ ਸਨ ਮਲਕੀਤ ਬਬੇਲੀ ਜੀ, ਵਿੱਕੀ ਬਹਾਦਰਕੇ ਜੀ, ਪ੍ਰੇਮਲਤਾ ਜੀ, ਕਮਲ ਤੱਲਣ ਜੀ, ਸਾਡੇ ਦਲਵੀਰ ਹਰੀਪੁਰੀਆ ਜੀ,
ਜੀ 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 ਜੀ
ਹੋ ਗੋਰਾ ਮਾਹੀ ਜੀ, ਪਾਲੀ ਫਾਜ਼ਿਲਪੁਰੀਆ ਜੀ ਔਰ ਧਰਮਵੀਰ ਨਦਾਨ ਜੀ।
ਜੀ ਜੀ ਜੀ
ਮਤਲਬ ਕਾਫੀ ਜਿਹੜੇ ਇੱਦਾਂ ਸਿੰਗਰ ਆ, ਕਈਆਂ ਦੇ ਨਾਂ ਨਹੀਂ ਵੀ ਬੋਲ ਹੋਏ, ਕਾਫੀ ਸਿੰਗਰ।
ਮਤਲਬ ਕਾਫੀ ਜਿਹੜੇ ਮਿਸ਼ਨਰੀ ਕਲਾਕਾਰ ਕਹਿ ਸਕਦੇ ਹੋ ਕਿ ਤੁਹਾਡੇ ਜਿਹੜੇ ਜ਼ਿਆਦਾਤਰ ਮਿਸ਼ਨਰੀ ਕਲਾਕਾਰਾਂ ਨੇ ਗਾਣੇ ਗਾਏ ਜਾਂ ਕੋਈ ਦੂਸਰੇ ਵੀ ਕਹਿ ਸਕਦੇ ਦੂਜੇ ਕਲਾਕਾਰਾਂ ਨੇ ਵੀ ਤੁਹਾਡੇ ਕੋਈ ਗਾਣੇ ਗਾਏ ਆ?
ਹਾਂਜੀ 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 ਹਾਂਜੀ। ਨਹੀਂ, ਸਾਡਾ ਜਿਹੜਾ ਮੇਨ ਮਕਸਦ ਜਿਹੜਾ ਮਿਸ਼ਨ ਦੇ ਉੱਤੇ ਹੈ, ਅਸੀਂ ਪਹਿਲ ਮਿਸ਼ਨਰੀ ਗੀਤਾਂ ਨੂੰ ਹੀ ਦਿੰਦੇ ਹਾਂ, ਕਿਉਂਕਿ ਸਾਡਾ ਜਿਹੜਾ ਮੇਨ ਮਕਸਦ ਸੀ ਵੀ ਮਿਸ਼ਨ ਨੂੰ, ਬਾਬਾ ਸਾਹਿਬ ਦੇ ਮਿਸ਼ਨ ਨੂੰ, ਰਵਿਦਾਸ ਮਹਾਰਾਜ ਦੇ ਮਿਸ਼ਨ ਨੂੰ, ਸਤਿਗੁਰੂ ਰਵਿਦਾਸ ਕਬੀਰ ਮਹਾਰਾਜ ਦੇ ਮਿਸ਼ਨ ਨੂੰ, ਗੁਰੂ ਨਾਨਕ ਮਹਾਰਾਜ ਦੇ ਮਿਸ਼ਨ ਨੂੰ ਘਰ ਘਰ ਪਹੁੰਚਾਉਣਾ, ਕਿਉਂਕਿ ਅਸੀਂ ਮਾਨਵਤਾਵਾਦੀ ਰਹਿਬਰਾਂ ਰਹਿਬਰਾਂ ਦੀ ਜਿਹੜੀ ਆ ਫਿਲੋਸਫੀ ਆ, ਉਹਨਾਂ ਨੂੰ ਗੀਤਾਂ ਰਾਹੀਂ ਉਹ ਫੈਲਾਉਣਾ ਚਾਹੁੰਦੇ ਸੀ।
ਜੀ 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 ਜੀ
ਇਸ ਕਰਕੇ ਇਹ ਉਹਨਾਂ ਨੂੰ ਹੀ ਡੈਡੀਕੇਟਡ ਆ ਅਸੀਂ।
ਜੀ ਜੀ ਜੀ।
ਹਾਂਜੀ।
ਸੋ ਸਰ, ਇੱਕ ਹੋਰ ਹੈ, ਜਿੱਦਾਂ ਤੁਹਾਡੇ ਬ੍ਰਦਰ ਨੇ ਪਵਨ ਮਾਹੀ ਜੀ, ਸੋ ਉਹ ਵੀ ਬਹੁਤ ਵਧੀਆ ਸਮਾਜ ਸੇਵੀ ਨੇ ਵੀ, ਉਹ ਕੰਪਨੀ ਦੇ ਪ੍ਰੋਡਿਊਸਰ ਵੀ ਨੇ, ਉਹ ਵੀ ਜਿਹੜੇ ਬਾਹਰ ਬੈਠ ਕੇ ਵੀ ਜਿਹੜਾ ਸਮਾਜ ਦੀ ਉਹ ਸੇਵਾ ਕਰਦੇ ਆ। ਸੋ ਉਹਨਾਂ ਬਾਰੇ ਵੀ ਦੋ ਸ਼ਬਦ ਦੱਸੋ, ਬੋਲੋ ਕੀ ਉਹਨਾਂ ਦਾ ਕੀ ਰੋਲ ਹੈ ਇਸ ਕੰਪਨੀ ਜਿਹੜੀ ਕੰਪਨੀ ਤੁਹਾਡੀ ਚੱਲ ਰਹੀ ਹੈ ਮਿਊਜ਼ਿਕ ਦੇ?
ਐਕਚੁਅਲੀ ਜਿਹੜਾ ਤੁਸੀਂ ਗੀਤ ਸੁਣਿਆ ਹੋਵੇਗਾ, ਗੱਭਰੂ ਚ ਬੋਲੇ ਕਾਂਸ਼ੀ ਰਾਮ ਸੂਰਮਾ, ਇਹ ਗੀਤ ਜਿਹੜੀ ਹੈ ਇਹਨਾਂ ਦੀ ਕਲਮ ਤੋਂ ਲਿਖਿਆ ਗਿਆ ਹੈ।
ਜੀ ਜੀ ਜੀ।
ਸਾਡੇ ਛੋਟੇ ਬ੍ਰਦਰ ਜੋ ਯੂ ਐਸ ਏ ਵਿੱਚ ਰਹਿੰਦੇ ਹਨ, ਕਿਉਂਕਿ ਸਾਡਾ ਪੂਰਾ ਪਰਿਵਾਰ ਹੀ ਜਿਹੜਾ ਉਹ ਮਿਸ਼ਨ ਨੂੰ ਸਮਰਪਿਤ ਹੈ।
ਜੀ। ਇਹ ਜਿਹੜਾ ਮਲਕੀਤ ਬਵੇਲੀ ਵੱਲੋਂ ਜਿਹੜਾ ਗਾਣਾ ਗਾਇਆ ਗਿਆ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪਵਨ ਮਾਹੀ ਜੀ ਉਹਨਾਂ ਦਾ ਲਿਖਿਆ ਗਾਣਾ, ਜੀ ਜੀ, ਉਹਦੇ ਦੋ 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 ਸ਼ਬਦ ਬੋਲ ਕੇ ਮਾੜਾ ਦੱਸ ਦਿਓ, ਬੋਲ ਕੇ ਜਿਹੜਾ।
ਹਾਂਜੀ ਹਾਂਜੀ, ਗੱਭਰੂ ਚ ਬੋਲੇ ਕਾਂਸ਼ੀ ਰਾਮ ਸੂਰਮਾ।
ਹਾਂਜੀ
ਬੋਲ ਕੇ ਬੈਰੀਆਂ ਦਾ ਰੱਖਣਾ ਬਣਾ ਕੇ ਚੂਰਮਾ, ਗੱਭਰੂ ਚ ਬੋਲੇ ਕਾਂਸ਼ੀ ਰਾਮ ਸੂਰਮਾ।
ਜੀ ਜੀ।
ਇਹ ਉਹਨਾਂ ਦੇ ਦਿਮਾਗ ਦੀ ਦਿਮਾਗ ਦੇ ਵਿੱਚ ਇਹ ਗੱਲ ਆਈ ਵੀ ਅਸੀਂ ਇਹ ਜਿਹੜਾ ਗੀਤ ਆ ਇਹ ਕਿਸ ਤਰ੍ਹਾਂ ਤਿਆਰ ਕਰਨਾ, ਕਿਉਂਕਿ ਜਿਹੜਾ ਸਮਾਜ ਦਾ ਹਰੇਕ ਵਿਅਕਤੀ ਜਿਹੜਾ ਆ ਉਹ ਉਹਦੇ ਵਿੱਚ ਕਾਂਸ਼ੀ ਰਾਮ ਬੋਲ ਰਿਹਾ ਔਰ ਬੋਲਣਾ ਵੀ ਚਾਹੀਦਾ ਆ, ਅਤੇ ਉਸ ਨੂੰ ਧਿਆਨ ਦੇ ਰੱਖ ਕੇ ਉਹਨਾਂ ਨੇ ਗੀਤ ਲਿਖਿਆ ਸੀ।
ਜੀ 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 ਜੀ।
ਅਤੇ ਉਹ ਜਿਹੜਾ ਗੀਤ ਆ ਇੱਕ ਵਿਸ਼ਵ ਪ੍ਰਸਿੱਧ ਗੀਤ ਇਸ ਵੇਲੇ।
ਸੋ ਉਸ ਜਿਹੜੇ ਗਾਣੇ ਨੇ ਕਹਿ ਸਕਦੇ ਕਿ ਉਹ ਜਿਹੜਾ ਮਿਸ਼ਨਰੀ ਗਾਣਾ ਤੁਸੀਂ ਕੀਤਾ, ਉਹ ਕਾਫੀ ਉਹਨੇ ਜਿਹਦਾ ਪ੍ਰਸਿੱਧੀ ਜਿਹੜੀ ਹਾਸਲ ਕੀਤੀ ਆ।
ਹਾਂਜੀ
ਸੋ ਮਲਕੀਤ ਬਵੇਲੀ ਉਹਨਾਂ ਦਾ ਬਹੁਤ ਅੱਛਾ ਜਿਹੜਾ ਉਹਨਾਂ ਨੇ ਗਾਣਾ ਇਹ ਗਾਇਆ।
ਜੀ।
ਸੋ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਤੁਹਾਡੇ ਰਾਜਵਿੰਦਰ ਮੈਡਮ ਜਿਹੜੇ ਤੁਸੀਂ ਨਾਂ ਲੈ ਰਹੇ ਆ, ਜਾਂ ਅਮਨ ਮਾਹੀ ਜੀ ਆ, ਉਹ ਵੀ ਇਸ ਕੰਪਨੀ ਨੂੰ ਜਿਹੜਾ ਚਲਾ ਰਹੇ ਨੇ, ਸੋ ਉਹ ਵੀ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਸੋ ਉਹਨਾਂ ਦਾ ਪੂਰਾ ਕੀ ਰੋਲ ਹੈ ਇਹਦੇ ਵਿੱਚ?
ਇਹ ਜੋ ਕੰਪਨੀ ਆ, ਇਹ ਜੋ ਡਾਇਰੈਕਸ਼ਨ ਹੈ, ਐਮ ਡੀ ਉਹੀ ਹੈ, ਮੈਨੇਜਿੰਗ ਡਾਇਰੈਕਟਰ, ਕਿਉਂਕਿ ਮੈਂ ਜੋਬ ਕਰਦਾ, ਮੈਂ ਇੰਜੀਨੀਅਰ ਹਾਂ।
ਜੀ ਓਕੇ
ਬਾਕੀ ਜੋ ਵੀ ਮੈਨੇਜ ਕਰਨਾ, ਦੇਖਣਾ, ਉਹਨਾਂ ਦਾ ਕੰਪਨੀ ਦਾ ਪੂਰਾ ਜੋ ਹੈ ਉਹ ਉਹੀ ਕਰਦੇ ਆ।
ਜੀ ਜੀ ਜੀ
ਜੋ ਵੀ ਆ ਇੱਕ ਮਤਲਬ ਕਹਿ ਲਓ ਵੀ ਡਿਵੀਜ਼ਨ ਕੀਤੀ ਹੋਈ ਆ ਉਹਨਾਂ ਨੇ, ਸਾਨੂੰ ਜੋ ਡਿਊਟੀ ਦਿੱਤੀ ਆ ਉਹਨਾਂ ਨੇ, ਅਸੀਂ ਉਹ ਆਪਣੀ ਡਿਊਟੀ ਨਿਭਾ ਰਹੇ ਹਾਂ।
ਜੀ ਜੀ।
ਔਰ ਬਾਕੀ
ਸੋ ਮੈਂ ਤੁਹਾਡੇ ਨਾਲ ਮੈਂ ਗੱਲ ਰੋਕ ਰਿਹਾ ਤੁਹਾਡੀ ਵਿੱਚ। ਸੋ ਤੁਹਾਡੇ ਨਾਲ ਅਮਨ ਮਾਹੀ ਜੀ ਵੀ ਆਏ ਨੇ, ਤੁਹਾਡੇ ਬ੍ਰਦਰ ਇੱਥੇ ਇਸ ਟਾਈਮ?
ਹਾਂਜੀ, ਉਹ ਵੀ ਸਾਡੇ ਵਿਚਕਾਰ ਆਏ ਹੋਏ ਹਨ ਤੇ ਉਹ ਵੀ ਜੋ ਵੀ ਜਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਵੀ ਪੁੱਛ ਸਕਦੇ ਹੋ ਉਹਨਾਂ ਦਾ ਕਿਸ ਤਰ੍ਹਾਂ ਨਾ।
ਜੀ, ਸੋ ਮੈਂ ਬੇਨਤੀ ਕਰਦਾ ਸਾਡੇ ਅਮਨ ਮਾਹੀ ਜੀ, ਉਹ ਵੀ ਇੱਥੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਕਿ ਉਹ ਵੀ ਕੈਮਰੇ ਦੇ ਸਾਹਮਣੇ ਆਉਣ। ਸੋ ਉਹਨਾਂ ਨਾਲ ਵੀ ਆਪਾਂ ਦੋ ਸ਼ਬਦ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੋ ਅਮਨ ਮਾਹੀ ਜੀ ਆਓ ਜੀ, ਪਹਿਲਾਂ ਇੱਥੇ ਆ ਜਾਓ, ਆ ਜਾਓ, ਨਾਲ ਹੀ ਆਇਓ ਤੁਸੀਂ ਭਾਜੀ। ਸੋ ਸਵਾਗਤ ਹੈ ਜੀ ਤੁਹਾਡਾ ਜੀ ਮਾਹੀ ਸਾਹਿਬ, ਤੁਹਾਡਾ ਵੀ ਚੈਨਲ ਤੇ।
ਧੰਨ ਧੰਨਵਾਦ ਜੀ ਸੰਨਲ ਸਾਹਿਬ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਸੋ ਮਾਹੀ ਸਾਹਿਬ, ਬਹੁਤ ਹੀ ਕਹਿ ਸਕਦੇ ਤੁਹਾਡੀ ਜਿਹੜੀ ਕੰਪਨੀ ਆ ਮਿਊਜ਼ਿਕ ਵੇਵ, ਜਿਹੜੀ ਸਾਊਂਡ ਮਿਊਜ਼ਿਕ ਵੇਵ ਕੰਪਨੀ, ਬੜੀਆਂ ਕਾਫੀ ਧੁੰਮਾਂ ਪਾਈਆਂ ਤੁਸੀਂ, ਬੜੇ ਵਧੀਆ ਜਿਹੜੇ ਗਾਣੇ ਹਿੱਟ ਦਿੱਤੇ ਆ। ਸੋ ਤੁਹਾਡੇ ਤੋਂ ਵੀ ਆਪਾਂ ਮੂੰਹੋਂ ਦੋ ਸ਼ਬਦ ਬੋਲਣਾ ਚਾਹੁੰਦੇ ਹਾਂ, ਬੋਲ ਵੀ ਜਿਹੜੀ ਤੁਹਾਡੀ ਕੰਪਨੀ ਨੇ ਗਾਣੇ ਬਹੁਤ ਵਧੀਆ ਜਾਣੀ ਸੁਪਰ ਡੁਪਰ ਹਿੱਟ ਦਿੱਤੇ ਆ ਔਰ ਸਮਾਜ ਦੀ ਝੋਲੀ ਪਾਏ ਆ। ਸੋ ਤੁਹਾਨੂੰ ਕਿੱਦਾਂ ਦਾ ਲੱਗਦਾ ਕਿ ਤੁਹਾਡੀ ਕੰਪਨੀ ਤੁਹਾਡੇ ਸਮਾਜ ਲਈ ਕਿੱਦਾਂ ਤੁਹਾਨੂੰ ਮਹਿਸੂਸ ਹੁੰਦਾ ਭਾਜੀ?
ਸਾਨੂੰ ਤਾਂ ਬਹੁਤ ਮਾਣ ਆ ਸਾਡੇ ਦਰਸ਼ਕਾਂ ਤੇ, ਜੋ ਜਿਨ੍ਹਾਂ ਨੇ ਸਾਡੇ ਆ ਜਿੰਨੇ ਵੀ ਗਾਣੇ ਅੱਜ ਤੱਕ ਆਏ ਆ ਉਹਨਾਂ ਨੂੰ ਭਰਵਾਂ ਹੁੰਗਾਰਾ ਦਿੱਤਾ, ਤੇ ਇਸ ਤਰ੍ਹਾਂ ਹੀ ਅੱਗੇ ਵੀ ਗਾਣੇ ਆਉਂਦੇ ਰਹਿਣਗੇ ਸਾਡੇ ਕੰਪਨੀ ਵੱਲੋਂ, ਸਾਡੇ ਜੋ ਵੀ ਟੀਮ ਆ ਉਹਦੇ ਵੱਲੋਂ ਤਿਆਰ ਤਿਆਰ ਕੀਤੇ ਗਏ ਆ ਹੋਰ ਵੀ ਗਾਣੇ
ਜੀ। ਇਹਦੇ ਵਿੱਚ ਤੁਹਾਡੇ ਮੈਡਮ ਰਾਜਵਿੰਦਰ ਕੌਰ, ਉਹਨਾਂ ਦਾ ਵੀ ਕੋਈ ਵੱਡਾ ਯੋਗਦਾਨ ਕਹਿ ਸਕਦੇ ਆ ਕਿ ਉਹ ਵੀ ਤੁਹਾਡੇ ਨਾਲ ਨੇ, ਉਹਨਾਂ ਦਾ ਕੀ ਯੋਗਦਾਨ ਇਹਦੇ ਇਸ?
ਹਾਂਜੀ, ਅਸੀਂ ਸਾਰੀ ਟੀਮ ਆ ਸਾਡੇ ਵਿੱਚ ਜਿੰਨੇ ਵੀ ਮੈਂਬਰ ਆ ਸਾਰੇ, ਰਾਜਵਿੰਦਰ ਕੌਰ ਵੀ ਸਾਡੇ ਭਾਬੀ ਜੀ ਲੱਗਦੇ ਆ ਉਹ ਵੀ ਸਾਡੇ ਨਾਲ ਹੀ ਟੀਮ ਵਰਕ ਕਰਦੇ ਆ
ਜੀ, ਜੀ। ਜੀ ਜੀ। ਸੋ ਆਪਾਂ ਗੱਲ ਕਰਦੇ ਆ, ਸੋ ਸਾਡੇ ਰਣਜੀਤ ਮਾਹੀ ਜੀ ਆ, ਸੋ ਇਹਨਾਂ ਦੇ ਜਿਹੜੇ ਮੈਂ ਲੱਗਾ ਹੁਣ ਥੋੜਾ ਜਿਹਾ ਬੈਕਗ੍ਰਾਉਂਡ ਥੋੜਾ ਬੈਕ ਜਾਣਾ, ਕਿਉਂਕਿ ਰਮਨ ਮਾਹੀ ਨੂੰ ਕੌਣ ਨਹੀਂ ਜਾਣਦਾ। ਸੋ ਰਮਨ ਮਾਹੀ ਜਿਹੜੇ ਸਮਾਜ ਦਾ ਯੋਧਾ ਸੀ, ਸਮਾਜ ਦੀ ਉਹ ਗੱਲ ਕਰਦਾ ਸੀ ਉਹ ਹਰ ਵੇਲੇ। ਸੋ ਕਹਿ ਸਕਦੇ ਹਾਂ ਕਿ ਬਸਪਾ ਦੇ ਨਾਲ ਉਹ ਜੁੜਿਆ ਸੀ ਸ਼ੁਰੂ ਤੋਂ ਲੈ ਕੇ ਜਦੋਂ ਤੱਕ ਉਹਦੇ ਵਿੱਚ ਸਾਹ 'ਚ ਸਾਹ ਰਹੇ, ਉਹ ਬਸਪਾ ਦੇ ਨਾਲ ਜਾਣੀ ਮੋਢੇ ਨਾਲ ਮੋਢਾ ਲਾ ਕੇ ਤੁਰਦਾ ਰਿਹਾ। ਸੋ ਜੇ ਆਪਾਂ ਗੱਲ ਕਰੀਏ ਉਸ ਪਰਿਵਾਰ ਦੀ, ਉਹੀ ਜਿਹੜਾ ਰਮਨ ਮਾਹੀ ਉਹ ਵੀ ਇਹਨਾਂ ਦੇ ਪਰਿਵਾਰ ਚੋਂ ਹੀ ਉਹ ਯੋਧਾ ਆ, ਇਹਨਾਂ ਦਾ ਰੀਅਲ ਬ੍ਰਦਰ ਆ। ਸੋ ਜਿਹੜਾ ਉਹ ਪਿਛਲੇ ਦਿਨੀ ਜਿਹੜਾ ਉਹ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਸੋ ਉਹਨਾਂ ਦਾ ਹੁਣ ਵੀ ਜਿਹੜਾ ਨਾਮ ਜਿਹੜਾ ਹੁਣ ਵੀ ਕਹਿ ਧਰੂ ਤਾਰੇ ਵਾਂਗੂ ਜਿਹੜਾ ਚਮਕ ਰਿਹਾ ਆ। ਸੋ ਉਹਨਾਂ ਨਾਲ ਵੀ ਆਪਾਂ ਦੋ ਸ਼ਬਦ ਜਿਹੜੇ ਰਮਨ ਮਾਹੀ ਬਾਰੇ ਵੀ ਗੱਲਬਾਤ। ਸੋ ਰਮਨ ਮਾਹੀ ਨੂੰ ਭਾਜੀ ਬਹੁਤ ਮਿਸ ਕਰਦੇ ਆ, ਤੁਹਾਡੇ ਬ੍ਰਦਰ ਸੀ, ਸੋ ਉਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਸੀ ਪਾਰਟੀ ਨੂੰ ਵੀ ਕਹਿ ਸਕਦੇ ਆ, ਔਰ ਇਸ ਲਾਈਨ ਦੇ ਵਿੱਚ ਜਿਹੜਾ ਉਹ ਹਰ ਵੱਧ ਚੜ੍ਹ ਕੇ ਕਿਸੇ ਵੀ ਪ੍ਰੋਗਰਾਮ ਵਿੱਚ ਹਿੱਸਾ ਲੈਂਦੇ ਸੀ। ਕਿੱਦਾਂ ਦੇਖਦੇ ਤੁਸੀਂ ਭਾਜੀ? ਆ ਰਣਜੀਤ ਮਾਹੀ ਭਾਈ, ਤੁਸੀਂ ਦੱਸੋ ਇਹਦੇ ਬਾਰੇ।
ਦੇਖੋ, ਰਮਨ ਮਾਹੀ ਜੀ ਸਾਡੇ ਮੰਨ ਲਓ ਬ੍ਰਦਰ, ਸਾਡੇ ਮੰਨ ਲਓ ਅਸੀਂ ਚਾਰ ਬ੍ਰਦਰ ਆ, ਜਿਨ੍ਹਾਂ ਚੋਂ ਰਮਨ ਮਾਹੀ ਜੀ ਇੱਕ ਸਨ ਛੋਟੇ ਸਭ ਤੋਂ।
ਜੀ।
ਬੜਾ ਸਾਨੂੰ ਘਾਟਾ ਮਹਿਸੂਸ ਹੋ ਰਿਹਾ ਉਹਨਾਂ ਦਾ ਜਾਣ ਦਾ, ਕਿਉਂਕਿ ਸਾਡੇ ਪਰਿਵਾਰ 'ਚ ਜਨਮ ਜਨਮ ਨਹੀਂ ਲਿਆ, ਪਰ ਉਹਨਾਂ ਨੇ ਜਿਹੜਾ ਆਪਣਾ ਸਾਰਾ ਜੀਵਨ ਆ ਮਿਸ਼ਨ ਲਈ ਸਮਰਪਿਤ ਕੀਤਾ, ਪੂਰੀ ਦੁਨੀਆ ਨੂੰ ਸਮਰਪਿਤ ਕੀਤਾ। ਔਰ ਹਰੇਕ ਕਿਸੇ ਦੇ ਨਾਲ ਵੀ ਜੇ ਵੀ ਉਹਨਾਂ ਨੂੰ ਕਹਿੰਦ ਕੋਈ ਵੀ ਕਹਿੰਦਾ ਸੀ ਵੀ ਵੀ ਸਾਡੇ ਨਾਲ ਕਿਸੇ ਤਰ੍ਹਾਂ ਦੀ ਵੀ ਉਹਨਾਂ ਤੋਂ ਹੈਲਪ ਚਾਹੀਦੀ ਸੀ, ਉਹ ਹਾਜ਼ਰ ਰਹਿੰਦੇ ਸੀ।
ਔਰ ਇੱਕ ਬਰ- ਬ- ਬਸਪਾ ਦੇ ਇੱਕ ਬਹੁਤ ਹੀ ਜਿਹੜੇ ਆ ਤਤਪਰ ਇੱਕ ਯੋਧੇ ਸਨ, ਜਿਨ੍ਹਾਂ ਨੇ ਹਮੇਸ਼ਾ ਮਿਸ਼ਨ ਲਈ ਕੰਮ ਕੀਤਾ, ਲੋਕਾਂ ਲਈ ਹੀ ਕੰਮ ਕੀਤਾ। ਤੇ ਜਿਹੜੀ ਸਾਡੀ ਪੂਰੀ ਫੈਮਿਲੀ ਆ, ਉਹ ਹਮੇਸ਼ਾ ਬਰ- ਬਸਪਾ ਨੂੰ ਸਮਰਪਿਤ ਰਹੀ ਆ ਔਰ ਰਹਿਬਰਾਂ ਨੂੰ ਜਿਹੜਾ ਮਿਸ਼ਨ ਲਈ ਸਮਰਪਿਤ ਰਹੀ ਆ।
ਸੋ ਆਉਣ ਵਾਲੇ ਸਮੇਂ 'ਚ ਜਿਹੜਾ ਰਮਨ ਮਾਹੀ ਦੀਆਂ ਜਿਹੜੀਆਂ ਕਹਿ ਯਾਦਾਂ ਆਪਾਂ ਕਹਿ ਸਕਦੇ ਕਿ ਹੁਣ ਤਾਂ ਮਤਲਬ ਇੱਕ ਪਰਿਵਾਰ ਯਾਦਾਂ ਦੇ ਜਾਂ ਪਾਰਟੀ ਜਿਹੜੀ ਉਹ ਯਾਦਾਂ ਦੇ ਸਹਾਰੇ ਹੁੰਦੀ ਆ ਕਿ ਉਹਨੂੰ ਅ, ਯਾਦ ਕੀਤਾ ਜਾਂਦਾ ਹੈ। ਹੁਣ ਵੀ ਯਾਦ ਕਰਦੇ ਨੇ ਸਾਰੇ ਉਹਨਾਂ ਨੂੰ, ਰਮਨ ਮਾਹੀ ਜੀ ਉਹਨਾਂ ਨੂੰ। ਕੋਈ ਉਹਨਾਂ ਦਾ ਕੋਈ ਰੱਖਿਆ ਕੋਈ ਕਿਸ ਤਰ੍ਹਾਂ ਦਾ ਕੋਈ ਜਿਹੜਾ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਕੋਈ ਯਾਦਗਾਰੀ ਕਿਸੇ ਤਰ੍ਹਾਂ ਦਾ ਕੋਈ ਜਿੱਦਾਂ ਪਿੰਡ ਵਿੱਚ ਜਾਂ ਕੋਈ ਕਿਸੇ ਵੀ ਏਰੀਆ ਵਿੱਚ ਕੋਈ ਬਣਾ ਸਕਦੇ ਤੁਸੀਂ ਉਹਨਾਂ ਦੀ ਯਾਦਗਾਰੀ?
ਅਸੀਂ ਅ, ਉਹ ਪਲਾਨ ਕੀਤਾ ਸੀ ਅਸੀਂ, ਲਗਭਗ ਸਾਨੂੰ ਦੋ ਸਾਲ ਹੋ ਗਏ ਉਹਨਾਂ ਨੂੰ ਗਏ ਹੋਇਆਂ ਨੂੰ ਕਿਉਂਕਿ ਕਾਫੀ ਸਿੰਗਰਾਂ ਨੇ ਉਹਨਾਂ ਦੇ ਜੋ ਯਾਦ ਦੇ ਵਿੱਚ ਗੀਤ ਵੀ ਗਾਏ ਆ।
ਜੀ
ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਜੀ
ਤੇ ਉਹਨਾਂ ਦਾ ਸਾਡੀ ਪਲੈਨਿੰਗ ਜਿਹੜੀ ਮਤਲਬ ਜੋ ਵੀ ਬਾਕੀ ਸਾਥੀਆਂ ਦੇ ਨਾਲ ਸਲਾਹ ਕਰਕੇ ਕਿ ਚੱਲ ਰਹੀ ਆ ਵੀ ਉਹਨਾਂ ਦੀ ਹਰੇਕ ਸਾਲ ਜੋ ਵੀ ਉਹਨਾਂ ਨੂੰ ਯਾਦ ਕੀਤਾ ਜਾਵੇ, ਤੋ ਉਹ ਫਿਊਚਰ ਦੇ ਵਿੱਚ ਜਿੱਦਾਂ ਵੀ ਟੀਮ ਕਹੇਗੀ, ਸਾਡੀ ਸਮਾਜ ਸਮਾਜ ਕਹੇਗਾ, ਉਹ- ਉਹਦੇ ਅਕੋਰਡਿੰਗ ਉਹ ਜਿਹੜਾ ਫਿਕਸ ਉਹਨੂੰ ਪਲਾਨ ਕੀਤਾ ਜਾਊਗਾ।
ਕੁਛ ਨਾ ਕੁਛ ਉਹਦਾ ਯਾਨੀ ਯਾਦਗਾਰੀ ਅ, ਮਤਲਬ ਬਣਾਉਣ ਦੀ ਕੋਸ਼ਿਸ਼ ਕਰੋਗੇ?
ਹਾਂਜੀ ਹਾਂਜੀ ਉਹਦੇ ਉੱਤੇ ਉਹਦੇ ਉੱਤੇ ਸਾਰਾ ਜਿੱਦਾਂ ਸਮਾਜ ਕਹੇਗਾ, ਕਿਉਂਕਿ ਸਾਰੀ ਪਲ- ਉਹਨਾਂ ਨਾਲ ਗੱਲਬਾਤ ਕਰਕੇ, ਕਿਉਂਕਿ ਉਹਨਾਂ ਨੇ ਜਨਮ ਤਾਂ ਸਾਡੇ ਪਰਿਵਾਰ 'ਚ ਲਿਆ, ਪਰ ਉਹਨਾਂ ਦੀ ਜੋ ਸਮਰਪਿਤ ਸੀ ਉਹ ਸਮਾਜ ਲਈ ਸੀ।
ਜੀ ਜੀ ਚਲੋ ਆਪਾਂ ਥੋੜਾ ਹੁਣ ਹੋਰ ਪਾਸੇ, ਦੂਸਰੇ ਪਾਸੇ ਨੂੰ ਫਿਰ ਆਪਾਂ ਤੁਰਦੇ ਹਾਂ। ਸੋ ਇਹ ਤਾਂ ਫੈਮਿਲੀ ਹੋ ਗਈਆਂ, ਪਰਿਵਾਰਕ ਗੱਲਾਂ ਵੀ ਹੋ ਗਈਆਂ, ਤੇ ਜਿੱਦਾਂ ਹੁਣ ਤੁਸੀਂ ਦੱਸਿਆ ਭਾਜੀ ਮਾਹੀ ਸਾਹਿਬ, ਗਾਣੇ ਬਹੁਤ ਤੁਸੀਂ ਜਿੱਦਾਂ ਕਾਫੀ ਜਿਹੜੇ ਹਿੱਟ ਦਿੱਤੇ ਨੇ ਔਰ ਖਾਸ ਕਰਕੇ ਮਲਕੀਤ ਬਵੇਲੀ ਦੇ ਗਾਣੇ ਕਾਫੀ ਹਿੱਟ ਹੋਏ ਨੇ। ਸੋ ਮੈਂ ਹੁਣ ਗਾਣੇ ਦਾ ਨਾਂ ਦਾ ਗੱਭਰੂ ਚ ਬੋਲੇ ਅ, ਕਾਂਸ਼ੀ ਰਾਮ ਸੂਰਮਾ, ਹੱਕਾਂ ਉੱਤੇ ਡਾਕਾ ਪੈ ਜਾਣਾ ਸੀ, ਬਾਬਾ ਸਾਹਿਬ ਤੇਰੀ ਸੋਚ ਤੇ, ਅ, ਅ, ਕਾਂਸ਼ੀ ਰਾਮ ਜੀ ਨੇ ਦਿੱਤਾ ਪਹਿਰਾ ਠੋਕ ਕੇ, ਕਾਫੀ ਜਿਹੜੇ ਅ, ਗਾਣੇ ਜਿਹੜੇ ਹਿੱਟ ਹੋਏ ਨੇ। ਸੋ ਉਹਨਾਂ ਬਾਰੇ ਵੀ ਦੱਸੋ, ਅ, ਕੌਣ ਰਾਈਟਰ ਨੇ, ਕਿਹਨਾਂ ਨੇ, ਕਿੱਦਾਂ ਹੋਰ ਜਿਹੜੇ ਸਿੰਗਰ ਆ ਉਹਨਾਂ ਨੇ ਕਿਹੜੇ ਕਿਹੜੇ ਤੁਹਾਡੇ ਗਾਣੇ ਗਾਏ ਆ, ਉਹਨਾਂ ਦੇ ਨਾਮ।
ਇਹ ਇਹਨਾਂ ਵਿੱਚ ਜਿਹੜੇ ਦੇਖੋ, ਇੱਕ ਤਾਂ ਸਾਡੇ ਪਵਨ ਮਾਹੀ ਯੂ ਐਸ ਏ ਤੋਂ, ਜਿਨ੍ਹਾਂ ਨੇ ਬਹੁਤ ਇਹ, ਵਧੀਆ ਗੀਤ ਉਹਨਾਂ ਨੇ ਲਿਖੇ ਆ ਔਰ ਬ- ਮਲਕੀਤ ਬਬੇਲੀ ਜੀ ਨੇ, ਪ੍ਰੇਮ ਲਤਾ ਜੀ ਨੇ, ਦਲਵੀਰ ਹਰੀਪੁਰੀਆ ਜੀ ਨੇ ਗਾਏ ਆ। ਔਰ ਇਸ ਤੋਂ ਇਲਾਵਾ ਸਾਡੇ ਜਸਵਿੰਦਰ ਰਈਆ ਜੀ ਗ੍ਰੀਸ ਤੋਂ, ਜਿਨ੍ਹਾਂ ਦੇ ਗੀਤ ਜਿਹੜੇ ਆ ਉਹ ਵੀ ਰਿਕਾਰਡ ਕੀਤੇ ਗਏ ਆ। ਫਿਰ ਅ, ਆਪਣੇ ਗੋਲਡੀ ਦਰਦੀ ਜੀ ਇਟਲੀ ਤੋਂ, ਉਹਨਾਂ ਦੇ ਵੀ ਗੀਤ ਰਿਕਾਰਡ ਕੀਤੇ ਆ। ਸਾਡੇ ਗੋਰਾ ਮਾਹੀ ਜੀ ਔਰ ਪਾਲੀ ਫਾਜ਼ਲਪੁਰੀਆ ਜੀ, ਉਹਨਾਂ ਦੇ ਵੀ ਗੀਤ ਜਿਹੜੇ ਆ ਕੰਪਨੀ 'ਚੋਂ ਰਿਕਾਰਡ ਕਰਕੇ ਜੋ ਰਿਲੀਜ਼ ਕੀਤੇ ਗਏ ਆ ਪਾਸਟ ਦੇ ਵਿੱਚ।
ਕੋਈ ਹੋਰ ਵੀ ਅ, ਰਾਈਟਰਾਂ ਦੇ ਕਿਸੇ ਨੇ ਇਹਨਾਂ ਚੋਂ ਸਿੰਗਰਾਂ ਨੇ ਗਾਣੇ ਗਾਏ ਜਾਂ ਕਿ ਤੁਹਾਡੇ ਸਾਰੇ ਜਿੱਦਾਂ ਤੁਹਾਡੇ ਵੱਲੋਂ ਲਿਖ ਕੇ ਦਿੱਤੇ ਗਏ ਨੇ ਗਾਣੇ?
ਨਹੀਂ, ਹੋਰ ਵੀ ਅ, ਰਾਈਟਰਾਂ ਨੂੰ, ਸਿੰਗਰਾਂ ਨੂੰ, ਹਾਂਜੀ।
ਉਹਨਾਂ ਰਾਈਟਰਾਂ ਦੇ ਵੀ ਤੁਸੀਂ ਅ, ਨਾਮ?
ਹਾਂਜੀ, ਜਿਸ ਤਰ੍ਹਾਂ ਜਸਵਿੰਦਰ ਰਈਆ ਜੀ ਦੱਸਿਆ ਤੁਹਾਨੂੰ ਗ੍ਰੀਸ ਤੋਂ, ਉਹਨਾਂ ਨੇ ਵੀ ਅ, ਕਾਲਾ ਪਧਿਆਣੇ ਅ, ਪਧਿਆਣੀਆਂ ਜੀ ਤੇ ਮਾਣੀ ਫਗਵਾੜੇ ਵਾਲਾ ਜੀ, ਉਹਨਾਂ ਦਾ ਗੀਤ ਵੀ ਰਿਲੀਜ਼ ਹੋਇਆ ਤੇ ਹੋਰ ਵੀ ਬਹੁਤ ਸਾਰੇ ਰਾਈਟਰ ਜਿਹੜੇ ਆ ਉਹ ਰਿਲੀਜ਼ ਕੀਤੇ ਗਏ ਆ ਔਰ ਉਹ ਫਿਊਚਰ ਦੇ ਵਿੱਚ ਆ ਵੀ ਰਹੇ ਆ।
ਜੀ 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 ਸੋ ਇਸ ਤੋਂ ਇਲਾਵਾ ਜਿਹੜੇ ਸੁਪਰ ਡੂਪਰ ਹਿੱਟ ਹੋਏ ਆ ਗਾਣੇ ਇਸ ਟਾਈਮ ਜਿਹੜੇ ਚੱਲ ਰਹੇ ਆ, ਅ, ਜਿਹੜੇ ਸਮਾਜ ਦੀ ਝੋਲੀ ਪਾਏ ਆ ਮਲਕੀਤ ਬਵੇਲੀ ਨੇ, ਉਹਨਾਂ ਦੇ ਦੋ ਤਿੰਨ ਜਿਹੜੇ ਗਾਣੇ ਹਿੱਟ ਹੋਏ ਆ, ਉਹਨਾਂ ਦੇ ਦੋ ਇੱਕ ਦੋ ਲਾਈਨਾਂ ਸਾਰਿਆਂ ਗਾਣਿਆਂ ਦੀਆਂ ਥੋੜਾ ਬੋਲ ਕੇ ਦੱਸੋ।
ਗੀਤ ਤਾਂ ਵੈਸੇ ਦੇਖੋ ਸਾਰੇ ਚੱਲਦੇ ਆ, ਪਰ ਜਿਹੜੀ ਮੋਸਟਲੀ ਕਈ ਵਾਰ ਇਦਾਂ ਹੁੰਦਾ ਵੀ ਸਮਾਜ ਨੂੰ, ਹਾਂਜੀ
ਜਿਹੜੇ ਇਸ ਟਾਈਮ ਸਮਾਜ ਦੀ ਜਿਹੜੇ ਜਵਾਨ ਆ, ਲੋਕਾਂ ਦੀ ਜਿੱਦਾਂ ਜਵਾਨ ਤੇ ਗਾਣੇ ਜਾਂ ਕਿਸੇ ਵੀ ਕੋਈ ਤੇ ਵੀ ਮਿਸ਼ਨਰੀ ਕੋਈ ਪ੍ਰੋਗਰਾਮ ਹੁੰਦਾ, ਉਹ ਗਾਣੇ ਉੱਥੇ ਚੱਲ ਰਹੇ ਹੁੰਦੇ ਆ।
ਜੀ ਹਾਂਜੀ, ਉਹ ਹੀ ਦੱਸਦਾ ਵੀ ਜਿਸ ਤਰ੍ਹਾਂ ਵੀ ਕੁਛ ਜਿਹੜੇ ਗੀਤ ਆ ਲੋਕਾਂ ਨੂੰ ਜ਼ਿਆਦਾ ਵਧੀਆ ਲੱਗਦੇ ਆ, ਵੀ ਉਹਨਾਂ ਨੂੰ ਉਹਨਾਂ ਨੂੰ ਲੱਗਦਾ ਵੀ ਉਹ ਗੀਤ ਸਾਡੇ ਹੀ ਆ।
ਜੀ ਜੀ
ਉਹ ਗੀਤ ਜਿਹੜੇ ਆ ਤੁਸੀਂ ਅਕਸਰ ਹੀ ਸੁਣਦੇ ਆ, ਜਿ- ਜਿਨ੍ਹਾਂ ਵਿੱਚੋਂ ਇੱਕ ਗੀਤ ਹੈ ਗੱਭਰੂ ਚ ਬੋਲੇ ਕਾਂਸ਼ੀ ਰਾਮ ਸੂਰਮਾ, ਦੂਸਰਾ ਸੀ ਹੱਕਾਂ ਉੱਤੇ ਡਾਕਾ ਪੈ ਜਾਣਾ ਸੀ, ਜੇ ਬਾਬਾ ਸਾਹਿਬ ਨਾ ਹੁੰਦੇ ਤਾਂ ਹੱਕਾਂ ਉੱਤੇ ਡਾਕਾ ਪੈ ਜਾਣਾ ਸੀ, ਜੇ ਚੱਲਦੀ ਨਾ ਹੱਕਾਂ ਉੱਤੇ ਡਾਕਾ ਪੈ ਜਾਣਾ ਸੀ, ਜੇ ਅ, ਚੱਲਦੀ ਨਾ ਜੇ ਕਲਮ ਬਾਬਾ ਸਾਹਿਬ ਦੀ।
ਜੀ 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 ਬਾਬਾ ਸਾਹਿਬ ਦੀ। ਜੀ ਜੀ
ਅਤੇ ਉਸ ਤੋਂ ਬਾਅਦ ਸਾਡੇ ਪਿਤਾ ਜੀ ਉਹਨਾਂ ਨੇ ਵੀ ਇੱਕ ਗੀਤ ਲਿਖਿਆ ਸੀ ਜੋ ਕਿ ਕਾਫੀ ਮਕਬੂਲ ਹੋਇਆ, ਬਾਬਾ ਸਾਹਿਬ ਤੁਹਾਡੀ ਸੋਚ 'ਤੇ ਕਾਂਸ਼ੀ ਰਾਮ ਜੀ ਨੇ ਪਹਿਰਾ ਦਿੱਤਾ ਸੋਚ ਅ, ਠੋਕ ਕੇ।
ਜੀ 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 ਇਹ ਗਾਣਾ ਤੁਹਾਡੇ ਫਾਦਰ ਸਾਹਿਬ ਵੱਲੋਂ ਲਿਖਿਆ ਗਿਆ ਸੀ?
ਹਾਂਜੀ ਹਾਂਜੀ, ਉਹ ਵੀ ਯੂ ਐਸ ਏ ਦੇ ਵਿੱਚ ਰਹਿੰਦੇ ਆ ਅਤੇ ਉਹਨਾਂ ਵੱਲੋਂ ਇਹ ਜਿਹੜਾ ਗੀਤ ਲਿਖਿਆ ਗਿਆ ਸੀ।
ਜੀ ਜੀ। ਸੋ ਹੁਣ ਆਪਾਂ ਗੱਲਬਾਤ ਆਪਣੀ ਕਾਫੀ ਹੋ ਚੁੱਕੀ ਆ। ਸੋ ਆਪਾਂ ਹੁਣ ਜਿਹੜਾ ਕਹਿੰਦੇ ਆ ਵੀ ਜਿਹੜਾ ਕੋਈ ਸਮਾਜ ਨੂੰ ਜਾਂ ਜਿਹੜੇ ਆਪਣੇ ਲੋਕ ਨੇ ਜਾਂ ਸਾਰੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਆਪਣੀ ਵੱਲੋਂ ਦੇਣਾ ਚਾਹੁੰਦੇ ਆ ਮਾਹੀ ਪਰਿਵਾਰ ਵੱਲੋਂ?
ਮੈਸੇਜ ਤਾਂ ਚਲੋ ਅਸੀਂ ਨਹੀਂ ਦੇ ਸਕਦੇ, ਅਸੀਂ ਤਾਂ ਅ, ਜੋ ਆਪਣੇ ਰਹਿਬਰ ਆ ਅਸੀਂ ਉਹਨਾਂ ਦੇ ਮਿਸ਼ਨ ਪ੍ਰਚਾਰ ਲਈ ਲੱਗੇ ਹੋਏ ਆ। ਸਾਡੇ ਵੱਲੋਂ ਅਸੀਂ ਵੀ ਇਹੀ ਚਾਹੁੰਦੇ ਆ ਕਿ ਜਿਹੜੇ ਬਾਕੀ ਸਾਥੀ ਵੀ ਆ ਔਰ ਸਮਾਜ ਆ, ਉਹਨਾਂ ਦੀ ਸੋਚ ਨੂੰ ਲੈ ਕੇ ਅੱਗੇ ਵਧਣ, ਉਹਨਾਂ ਦੀ ਸੱਚੀ ਸੁੱਚੀ ਸੁੱਚੀ ਸੋਚ ਨੂੰ ਲੈ ਕੇ ਅੱਗੇ ਵਧਣ, ਕਿਉਂਕਿ ਉਹਨਾਂ ਦੀ ਉਹਨਾਂ ਦੀ ਸੋਚ ਦੇ ਨਾਲ ਅਸੀਂ ਅੱਜ ਇੱਥੇ ਖੜ੍ਹੇ ਹਾਂ ਔਰ ਜੋ ਵੀ ਕਰ ਰਹੇ ਹਾਂ ਉਹਨਾਂ ਦੀ ਬਦੌਲਤ ਹੀ ਕਰ ਰਹੇ ਹਾਂ। ਜੋ ਸਾਡੇ ਰਹਿਬਰ ਸੀ ਬਾਬਾ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਅਤੇ ਹੋਰ ਜਿੰਨੇ ਮਾਨਵਤਾਵਾਦੀ ਸਾਡੇ, ਅਸੀਂ ਤਾਂ ਉਹਨਾਂ ਨੂੰ ਸਾਰਿਆਂ ਦੇ ਮਿਸ਼ਨ ਨੂੰ ਲੈ ਕੇ ਚੱਲੇ ਹੋਏ ਹਾਂ।
ਜੀ ਜੀ ਜੀ
ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਸਮਾਜ ਆ ਇਹਨਾਂ ਰਹਿਬਰਾਂ ਦੇ ਜਿਹੜਾ ਮਿਸ਼ਨ ਨੂੰ ਪ੍ਰਚਾਰ ਕਰੇ ਔਰ ਸਾਡੇ ਜਿਹੜੇ ਸਮਾਜ ਆ ਇੱਕ ਵਧੀਆ ਲੀਹਾਂ 'ਤੇ ਪਵੇ ਔਰ ਆਪਣੇ ਰਾਗ ਰਾਜ ਭਾਗ ਦੀ ਗੱਲ ਕਰੇ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਮਾਹੀ ਸਾਹਿਬ। ਸੋ ਮਾਹੀ ਬ੍ਰਦਰ ਮੇਰੇ ਨਾਲ ਮੌਜੂਦ ਨੇ। ਸੋ ਰਮਨ ਮਾਹੀ ਜੀ ਬਾਰੇ ਵੀ ਤੁਹਾਨੂੰ ਦੱਸਤਾ ਆ। ਸੋ ਇਹਨਾਂ ਦੇ ਭਰਾ ਹੈ, ਰੀਅਲ ਬ੍ਰਦਰ, ਸੋ ਜਿਹੜਾ ਇਸ ਵੇਲੇ ਉਹ ਇਸ ਦੁਨੀਆ 'ਚ ਨਹੀਂ ਨੇ। ਸੋ ਉਹਨਾਂ ਦੀਆਂ ਯਾਦਾਂ ਨੂੰ ਜਿਹੜਾ ਉਹ ਤਾਜ਼ਾ ਕਰਦੇ ਨੇ, ਹਰ ਵੇਲੇ ਸਮਾਜ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਆ। ਸੋ ਫਾਦਰ ਸਾਹਿਬ ਇਹਨਾਂ ਦੇ, ਉਹ ਇਹਨਾਂ ਦੇ ਜੋ ਫੈਮਿਲੀ ਉਹ ਸਾਰੇ ਅਮਰੀਕਾ ਸੈਟਲ ਨੇ। ਪਵਨ ਮਾਹੀ ਜੀ ਵੀ ਸੋ ਬਹੁਤ ਵਧੀਆ ਸਮਾਜਿਕ ਸਮਾਜ ਸੇਵਾ ਵੀ ਕਰਦੇ ਨੇ ਔਰ ਕੰਪਨੀ ਵੀ ਚਲਾ ਰਹੇ ਨੇ ਔਰ ਰਾਈਟਰ ਵੀ ਨੇ। ਸੋ ਬਹੁਤ ਅਮਰੀਕਾ ਦੇ ਵਿੱਚ ਉਹ ਵੀ ਬੈਠ ਕੇ ਜਿਹੜੀ ਆਪਣੀ ਜਿਹੜੀ ਬਹੁਤ ਅੱਛੀ ਸੇਵਾ ਨਿਭਾ ਰਹੇ ਨੇ। ਸੋ ਮੈਂ ਤੁਹਾਡਾ ਧੰਨਵਾਦ ਹੈ ਜੀ। ਸੋ ਗੱਲਬਾਤ ਕਰਨ ਲਈ ਤੁਸੀਂ ਮੇਰੇ ਨਾਲ ਆਏ ਨੇ, ਤੁਹਾਡੇ ਪਿੰਡ 'ਚ ਆਪਾਂ ਪਹੁੰਚੇ ਹਾਂ। ਸੋ ਤੁਸੀਂ ਇੰਨਾ ਸਹਿਯੋਗ ਕੀਤਾ ਚੈਨਲ ਦੇ ਨਾਲ। ਸੋ ਕੀ ਕਹਿਣਾ ਚਾਹੁੰਦੇ ਚੈਨਲ ਬਾਰੇ ਥੋੜ੍ਹੀ ਗੱਲਬਾਤ?
ਅਸੀਂ ਬਹੁਤ ਧੰਨਵਾਦੀ ਹਾਂ ਟਵੰਟੀ ਟੂ LIVE NEWS ਦਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸੱਲਣ ਸਾਹਿਬ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਔਰ ਜੋ ਇੱਦਾਂ ਹੀ ਜੋ ਮਿਸ਼ਨ ਦਾ ਇਹ ਵੀ ਪ੍ਰਚਾਰ ਕਰਦੇ ਰਹਿਣ। ਬਹੁਤ ਧੰਨਵਾਦ ਜੀ ਤੁਹਾਡਾ।
ਸੋ ਅਮਨ ਜੀ, ਦੋ ਸ਼ਬਦ ਲਾਸਟ।
ਅਸੀਂ ਧੰਨਵਾਦ ਕਰਦੇ ਹਾਂ ਨਿਊਜ਼ ਬਾਈ ਟੀਵੀ ਦਾ, ਜੇ ਜੋ ਕਿ ਸਾਡੇ ਘਰ ਸਾਡੇ ਜੋ ਵੀ ਵਿਚਾਰ ਆ, ਜੋ ਵੀ ਸਮਾਜ ਨੂੰ ਅਸੀਂ ਗਾ ਸੌਂਗ ਦਿੱਤੇ ਆ, ਜਿੰਨੇ ਵੀ ਮਿਸ਼ਨਰੀ ਸੌਂਗ ਦਿੱਤੇ ਆ, ਉਹਨਾਂ ਬਾਰੇ ਸਾਡੇ ਨਾਲ ਗੱਲਬਾਤ ਕਰਨ ਲਈ ਆਏ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੱਲਣ ਸਾਹਿਬ।
ਸੋ thank you ਜੀ ਤੁਹਾਡਾ ਵੀ ਅਮਨ ਜੀ ਔਰ ਸਾਡੇ ਰਣਜੀਤ ਜੀ, ਸੋ ਤੁਸੀਂ ਇੰਨਾ ਸਹਿਯੋਗ ਕੀਤਾ ਚੈਨਲ ਨੂੰ, ਨਿਊਜ਼ ਬਾਈ ਟੀਵੀ ਨੂੰ। ਸੋ ਆਪਾਂ ਧੰਨਵਾਦ ਆ ਸਾਰੇ ਦਰਸ਼ਕਾਂ ਦਾ, ਸੋ ਜਿਹੜੇ ਸਾਡੇ ਚੈਨਲ ਨੂੰ ਦੇਖ ਰਹੇ ਨੇ। ਸੋ ਮੈਂ ਬੇਨਤੀ ਕਰਦਾ ਕਿ ਇਹ ਜਿਹੜੀ ਇਹ ਕਹਿ ਸਕਦੇ ਸਾਡੇ, ਮੈਂ ਸਮਾਜ ਨੂੰ ਬੇਨਤੀ ਕਰਦਾ ਜਿਹੜੇ ਸਾਡੇ ਸਾਡੇ ਚੈਨਲ ਨਾਲ ਸਮਾਜ ਨਾਲ ਜਿਹੜੇ ਕਾਫੀ ਲੋਕ ਜੁੜੇ ਨੇ, ਸੋ ਜ਼ਰੂਰ ਇਸ ਇੰਟਰਵਿਊ ਨੂੰ ਦੇਖਿਓ। ਸੋ ਜਿਹੜੇ ਗਾਣੇ ਜਿਹੜੇ ਹਿੱਟ ਦਿੱਤੇ ਨੇ, ਸੋ ਉਹ ਸਾਰੇ ਗਾਣੇ ਤੁਸੀਂ ਦੇਖਣੇ ਵੀ ਆ, ਚੈਨਲ ਤੇ YouTube ਤੇ ਸਾਰੇ ਗਾਣੇ ਪਏ ਨੇ ਕੰਪਨੀ ਵੱਲੋਂ। ਸੋ ਮੈਂ ਧੰਨਵਾਦ ਕਰਦਾ ਸੋ ਇੰਨਾ ਸਹਿਯੋਗ ਕਰਨ ਲਈ। ਸੋ ਬਣੇ ਰਹੋ ਨਿਊਜ਼ ਬਾਈ ਟੀਵੀ ਚੈਨਲ ਦੇ ਨਾਲ। ਧੰਨਵਾਦ।